ਉਹਨਾਂ ਨੇ ਸੋਚਿਆ ਨਹੀਂ ਸੀ ਕਦੇ ਕਿ ਸਤੌਜ ਪਿੰਡ ਵਾਲੇ ਮਹਿੰਦਰ ਮਾਸਟਰ ਦਾ ਮੁੰਡਾ ਵੀ ਹੈਗਾ ਇੱਕ, ਵੀ ਜਿਹੜਾ ਆਊਗਾ ਤੇ ਤੁਹਾਡੇ ਪੋਲ ਖੋਲੂ ਸਾਰੇ। ਮੈਂ ਸ਼ਰਤ ਲਾ ਕੇ ਕਹਿ ਰੱਖਿਆ ਆ ਚਾਰ ਜਣੇ ਦਾ ਖਾਸ ਤੌਰ ਤੇ ਬਾਜਵਾ, ਵੜਿੰਗ, ਨਵਜੋਤ ਸਿੱਧੂ, ਸੁਖਬੀਰ ਬਾਦਲ, ਮਜੀਠੀਆ, ਪੰਜਾਬੀ ਦਾ ਪੇਪਰ ਦੇਣ। ਊਂ ਤਾਂ 33 ਤੇ ਪਾਸ ਹੈ, ਚਲੋ ਮੈਂ 25 ਤੇ ਕਰੂੰ, ਪੰਜਾਬੀ ਪਾਸ ਕਰਕੇ ਦਿਖਾਉਣ। ਮੈਂ ਪੇਪਰ ਦੇ ਸਵਾਲ ਪਹਿਲਾਂ ਦੱਸ ਦੂੰਗਾ ਇਹਨਾਂ ਨੂੰ ਕਿ ਮੈਂ ਸਵਾਲ ਪਾਉਂਗਾ ਜੀ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਇਹ ਪਤਾ ਇਹਨਾਂ ਨੂੰ ਵੀ ਚੰਡੀਗੜ੍ਹ ਹੈ, ਪਰ ਲਿਖਣਗੇ ਕਿਵੇਂ ਪੰਜਾਬੀ 'ਚ? ਲਿਖਣਾ ਨਹੀਂ ਆਉਂਦਾ। ਇਹ ਪੰਜਾਬ ਦੇ ਨੰਬਰਦਾਰ ਬਣ ਕੇ ਬਹਿ ਗਏ ਯਾਰ, ਪੰਜਾਬੀ ਆਉਂਦੀ ਨਹੀਂ। ਮੈਂ ਸ਼ਰਤ ਲਾ ਕੇ ਕਹਿ ਰੱਖਿਆ ਆ ਚਾਰ ਜਣੇ ਦਾ ਖਾਸ ਤੌਰ ਤੇ ਬਾਜਵਾ, ਵੜਿੰਗ, ਨਵਜੋਤ ਸਿੱਧੂ, ਸੁਖਬੀਰ ਬਾਦਲ, ਮਜੀਠੀਆ, ਪੰਜਾਬੀ ਦਾ ਪੇਪਰ ਦੇਣ। ਊਂ ਤਾਂ 33 ਤੇ ਪਾਸ ਹੈ, ਚਲੋ ਮੈਂ 25 ਤੇ ਕਰੂੰ, ਪੰਜਾਬੀ ਪਾਸ ਕਰਕੇ ਦਿਖਾਉਣ। ਹੋਰ ਦੱਸੋ, ਮੈਂ ਪੇਪਰ ਦੇ ਸਵਾਲ ਪਹਿਲਾਂ ਦੱਸ ਦੂੰਗਾ ਇਹਨਾਂ ਨੂੰ ਕਿ ਮੈਂ ਸਵਾਲ ਪਾਉਂਗਾ ਜੀ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਇਹ ਪਤਾ ਇਹਨਾਂ ਨੂੰ ਵੀ ਚੰਡੀਗੜ੍ਹ ਹੈ, ਪਰ ਲਿਖਣਗੇ ਕਿਵੇਂ ਪੰਜਾਬੀ 'ਚ? ਲਿਖਣਾ ਨਹੀਂ ਆਉਂਦਾ। ਇਹ ਪੰਜਾਬ ਦੇ ਨੰਬਰਦਾਰ ਬਣ ਕੇ ਬਹਿ ਗਏ ਯਾਰ, ਪੰਜਾਬੀ ਆਉਂਦੀ ਨਹੀਂ। ਕਿ 8 ਸਾਲਾਂ ਜਿਹੜੇ ਹਰਾਏ ਨੇ ਉਹ ਕੋਈ ਆਮ ਸੀਗੇ, ਘਰਾਣੇ ਸੀ ਘਰਾਣੇ, ਕਈ ਕਈ ਪੀੜ੍ਹੀਆਂ ਤੋਂ ਲੈ ਕੇ ਅਗਲੀਆਂ ਪੀੜ੍ਹੀਆਂ ਤੱਕ ਤਾਂ ਸੋਚੀ ਬੈਠੇ ਸੀ ਕਿ ਅਸੀਂ ਦੋ ਹੀ ਹੁੰਨੇ ਆ ਬਸ, ਆਪਸ 'ਚ ਗੱਲਬਾਤ ਹੋਈ ਹੋਈ ਹੈ, ਜੇ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਜੇ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ। ਆਹ ਨੀਤੀ ਸੀ। ਉਹਨਾਂ ਨੇ ਸੋਚਿਆ ਨਹੀਂ ਸੀ ਕਦੇ ਕਿ ਸਤੌਜ ਪਿੰਡ ਵਾਲੇ ਮਹਿੰਦਰ ਮਾਸਟਰ ਦਾ ਮੁੰਡਾ ਵੀ ਹੈਗਾ ਇੱਕ, ਵੀ ਜਿਹੜਾ ਆਊਗਾ ਤੇ ਤੁਹਾਡੇ ਪੋਲ ਖੋਲੂ ਸਾਰੇ ਤੇ ਤੁਹਾਡਾ ਪੁਰਾਣਾ ਹਿਸਾਬ ਵੀ ਲਊਗਾ। ਇਹ ਕਦੇ ਵੀ ਨਹੀਂ ਸੋਚਿਆ ਸੀ। ਇਸੇ ਕਰਕੇ ਤੜਫਾਹਟ ਜ਼ਿਆਦਾ ਹੈ, ਵੀ ਤੜਫ ਰਹੇ ਨੇ ਵੀ ਆਹ ਕੀ ਹੋ ਗਿਆ। ਕੋਈ ਇਹਨਾਂ ਨੂੰ ਪੰਜਾਬ ਦਾ ਦਰਦ ਨਹੀਂ, ਕੋਈ ਇਹਨਾਂ ਨੂੰ ਪੰਜਾਬ ਦੇ ਲੋਕਾਂ ਨਾਲ ਲੈਣਾ ਦੇਣਾ ਨਹੀਂ, ਇਹਨਾਂ ਨੂੰ ਤਾਂ ਆਪਣੀਆਂ ਕੁਰਸੀਆਂ ਦਾ ਦਰਦ ਹੈ। ਬਸ ਇਹਨਾਂ ਨੂੰ ਇਹੀ ਦੁੱਖ ਹੈ, ਆਮ ਘਰਾਂ ਦੇ ਧੀਆਂ ਪੁੱਤ ਆਹ ਕੁਰਸੀਆਂ ਤੇ ਕਿਉਂ ਬਹਿ ਗਏ, ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ, ਕਿਉਂ ਬਹਿ ਗਏ ਆਮ ਘਰਾਂ ਦੇ। ਕੀ ਕਹਿੰਦੇ ਆ ਸਾਨੂੰ, ਸਾਡੇ ਬਾਰੇ ਕੀ ਕਹਿੰਦੇ ਆ ਕਿ ਆਹ ਕਿਹੋ ਜਿਹਾ ਮਟੀਰੀਅਲ ਆ ਗਿਆ ਸਾਡੇ ਸਾਹਮਣੇ, ਸਾਨੂੰ ਮਟੀਰੀਅਲ ਹੀ ਦੱਸਦੇ ਆ। ਮੈਂ ਹੈਰਾਨ ਆ, ਕਹਿੰਦੇ ਬਾਜਵੇ ਨੇ ਕਿਹਾ ਸੀ, ਮੈਂ ਹੈਰਾਨ ਆ ਕਿਹੋ ਜਿਹਾ ਮਟੀਰੀਅਲ ਆ ਗਿਆ ਜਨਾਬ ਜੀ, ਲੋਕਾਂ ਨੇ ਚੁਣ ਕੇ ਭੇਜੇ ਆ। ਕਹਿੰਦਾ ਇੱਕ ਮੋਬਾਈਲ ਰਿਪੇਅਰ ਕਰਨ ਵਾਲਾ ਵੀ ਆ ਗਿਆ। ਮੋਬਾਈਲ ਰਿਪੇਅਰ ਕਰਨ ਵਾਲੇ ਨੇ ਭਦੌੜ ਤੋਂ ਚੰਨੀ ਹਰਾਇਆ।
ਮੈਂ ਕਿਹਾ ਜੀ ਬਾਜਵਾ ਸਾਹਿਬ, ਮੋਬਾਈਲ ਰਿਪੇਅਰ ਕਰਨ ਵਾਲਾ ਵੀ ਹੈ, ਮੇਰੇ ਵਰਗੇ ਕਈ ਤੁਹਾਡੇ ਦਿਮਾਗ ਰਿਪੇਅਰ ਕਰਨ ਵਾਲੇ ਵੀ ਆਏ ਹੈ, ਜਿਹੜੇ ਅਸਮਾਨਾਂ ਤੇ ਚੜ੍ਹੇ ਫਿਰਦੇ ਸੀ।